ਕਬੀਰ ਸੂਖ ਨਾ ਇਹੋ ਜੁਗ, ਕਰੈ ਜੋ ਬਹੁਤੇ ਮੀਤ। ਜੋ ਚਿਤ ਰਾਖੈ ਏਕ ਸਿਉ, ਤੇ ਸੁਖ ਪਾਵੈ ਨੀਤ। ਭਗਤ ਕਬੀਰ ਜੀ ਅੱਜ ਦੇ ਇਸ ਪਾਵਨ ਸ਼ਲੋਕ ਦੇ ਵਿੱਚ ਸਾਨੂੰ ਅਸਲ ਮਿੱਤਰਤਾ ਦੇ ਬਾਰੇ ਦੱਸਦੇ ਨੇ, ਅਸਲ ਦੋਸਤੀ ਬਾਰੇ ਦੱਸਦੇ ਨੇ, ਸਾਨੂੰ ਸਮਝਾਉਂਦੇ ਨੇ ਕਿ ਜਿਸ ਨੂੰ ਤੁਸੀਂ ਅੱਜ ਸੱਚਾ ਮੰਨ ਕੇ ਬੈਠੇ ਹੋਏ ਹੋ, ਜਿਸ ਨੂੰ ਤੁਸੀਂ ਇਸ ਸੰਸਾਰ ਤੇ ਇਹ ਮੰਨ ਕੇ ਬੈਠੇ ਹੋ ਕਿ ਸੰਸਾਰ ਦੇ ਉੱਤੇ ਜਿੰਨੇ ਵੀ ਲੋਕ ਨੇ, ਚਾਹੇ ਉਹ ਮੇਰੇ ਸੰਗੀ ਨੇ, ਚਾਹੇ ਉਹ ਮੇਰੇ ਤੋਂ ਦੂਰ ਨੇ, ਭਾਵ ਮੇਰਾ ਉਹਨਾਂ ਦੇ ਨਾਲ ਕੋਈ ਸੰਬੰਧ ਨਹੀਂ। ਇਸ ਗੱਲ ਨੂੰ ਅਸੀਂ ਹਮੇਸ਼ਾ ਯਾਦ ਰੱਖਣਾ ਕਿ ਸੰਸਾਰ ਦੇ ਉੱਤੇ ਜਿਉਂਦੇ ਜਾਗਦੇ ਲੋਕ, ਜਿਨ੍ਹਾਂ ਨਾਲ ਸਾਡੀ ਕੁਝ ਸਾਂਝ ਹੁੰਦੀ ਹੈ, ਕੁਝ ਸਾਨੂੰ ਜਾਣਦੇ ਨੇ, ਕੁਝ ਸਾਡੇ ਤੋਂ ਅਣਜਾਣ ਹੁੰਦੇ ਨੇ। ਕਹਿੰਦੇ ਇਹ ਸਭ ਲੋਕ ਸੰਸਾਰ ਦੇ ਉੱਤੇ ਰਹਿਣ ਵਾਲੇ, ਉਹ ਸਭ ਪਰਿਵਾਰ, ਉਹ ਸਾਰੇ ਧਰਮ, ਉਹ ਸਾਰੀਆਂ ਜਾਤ ਪਾਤ, ਜਿਨ੍ਹਾਂ ਦੇ ਵਿੱਚ ਇਹ ਮਨੁੱਖ ਹਰ ਵੇਲੇ ਖੁੱਭਿਆ ਰਹਿੰਦਾ ਹੈ, ਭਾਵ ਇਸ ਨੂੰ ਆਪਣੀ ਜਾਤ ਪਾਤ ਦਾ, ਧਨ ਦੌਲਤ ਦਾ, ਮਾਨ ਸਨਮਾਨ ਦਾ, ਆਪਣੇ ਯਾਰ ਮਿੱਤਰ ਦਾ ਇਸ ਨੂੰ ਬਹੁਤ ਜ਼ਿਆਦਾ ਘਮੰਡ ਹੁੰਦਾ ਹੈ, ਬਹੁਤ ਜ਼ਿਆਦਾ ਇਹ ਹੰਕਾਰ ਕਰਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਕਬੀਰ ਸੂਖ ਨਾ ਇਹ ਜੁਗ। ਕਹਿੰਦੇ ਭਾਈ, ਇਸ ਸੰਸਾਰ ਦੇ ਵਿੱਚ ਇਹ ਕੋਈ ਵੱਡਾ ਸੁੱਖ ਨਹੀਂ। ਕਿਹੜਾ ਸੁੱਖ? ਜਿਸ ਨੂੰ ਅਸੀਂ ਸੁੱਖ ਕਰਕੇ ਮੰਨਦੇ ਹਾਂ, ਮਾਂ ਪਿਓ ਦਾ ਸੁੱਖ, ਬੱਚਿਆਂ ਦਾ ਸੁੱਖ, ਪਰਿਵਾਰ ਦਾ ਸੁੱਖ, ਧਨ ਦਾ ਸੁੱਖ, ਮਾਨ ਸਨਮਾਨ ਦਾ ਸੁੱਖ, ਜ਼ਮੀਨਾਂ ਦਾ ਸੁੱਖ, ਧੀ ਪੁੱਤਰ ਦਾ ਸੁੱਖ, ਕੁਝ ਪਾਉਣ ਦਾ ਸੁੱਖ।
ਕਿਸੇ ਨੂੰ ਮਾਰਨ ਦਾ ਸੁੱਖ, ਅਨੇਕ ਪ੍ਰਕਾਰ ਦੇ ਸੁੱਖ ਨੇ। ਕਬੀਰ ਸੂਖ ਨਾ ਇਹ ਜੁਗ, ਕਰੈ ਜੋ ਬਹੁਤੇ ਮੀਤ। ਕਹਿੰਦੇ ਸੁੱਖ ਹੀ ਨਹੀਂ। ਜੇ ਇਹਨਾਂ ਸੁੱਖਾਂ ਵਾਸਤੇ ਅਸੀਂ ਬਹੁਤ ਜ਼ਿਆਦਾ ਜਿਵੇਂ ਮਿੱਤਰ ਬਣਾਉਂਦੇ ਨੇ, ਦੋਸਤ ਬਣਾਉਂਦੇ ਨੇ, ਸਕੇ ਸੰਬੰਧੀ ਬਣਾਉਂਦੇ ਨੇ। ਮੀਤ ਦਾ ਕੀ ਭਾਵ ਹੁੰਦਾ? ਮੀਤ ਦਾ ਭਾਵ ਹੁੰਦਾ ਮਿੱਤਰਤਾ, ਦੋਸਤੀ। ਕਰੈ ਜੋ ਬਹੁਤੇ ਮੀਤ, ਕਹਿੰਦੇ ਇੱਕ ਮਿੱਤਰ ਦੀ ਗੱਲ ਨਹੀਂ ਮੈਂ ਕਰਦਾ, ਤੂੰ ਭਾਵੇਂ ਹਜ਼ਾਰਾਂ ਭਾਵੇਂ ਲੱਖਾਂ ਮਿੱਤਰ ਬਣਾ ਲੈ, ਪਰ ਕਹਿੰਦੇ ਫਿਰ ਵੀ ਕਹਿੰਦੇ ਸੁੱਖ ਨਹੀਂ, ਫਿਰ ਵੀ ਤੇਰੀ ਜ਼ਿੰਦਗੀ ਜਿਹੜੀ ਹੈ ਸੁਖਾਲੀ ਨਹੀਂ ਹੋ ਜਾਂਦੀ, ਤੇਰੀ ਜਿਹੜੀ ਜ਼ਿੰਦਗੀ ਹੈ ਇਹ ਸੌਖੀ ਨਹੀਂ ਹੋ ਜਾਂਦੀ। ਕਹਿੰਦੇ ਦੁੱਖ ਫਿਰ ਵੀ ਤੈਨੂੰ ਭੋਗਣੇ ਪੈਂਦੇ ਨੇ, ਅਸ਼ਾਂਤੀ ਤੇਰੇ ਮਨ ਵਿੱਚ ਫਿਰ ਵੀ ਆਉਂਦੀ ਹੈ। ਕਹਿੰਦੇ ਕਬੀਰ ਸੂਖ ਨਾ ਇਹ ਜੁਗ, ਕਰੈ ਜੋ ਬਹੁਤੇ ਮੀਤ। ਕਹਿੰਦੇ ਜੋ ਚਿਤ ਰਾਖੈ ਇਕ ਸਿਉ। ਕਹਿੰਦੇ ਪਰ ਇੱਕ ਉਹ ਹੈ ਜਿਹੜਾ ਸੰਸਾਰ ਵਿੱਚ ਜ਼ਿੰਦਗੀ ਜਿਉਂਦਾ ਪਿਆ ਹੈ, ਜ਼ਿੰਦਗੀ ਜਿਉਂਦਿਆਂ ਜਿਉਂਦਿਆਂ ਸੰਸਾਰ ਦੇ ਹਰ ਇੱਕ ਭੋਗ ਦੇ ਵਿੱਚ ਸ਼ਾਮਲ ਹੁੰਦਿਆਂ ਹੋਇਆਂ, ਪਰ ਆਪਣੀ ਸੋਚ ਨੂੰ ਇੰਨਾ ਵਿਵੇਕ ਰੱਖਦਿਆਂ ਹੋਇਆਂ, ਉਹਦੀ ਬੁੱਧੀ ਦੇ ਵਿੱਚ ਇੰਨੀ ਸਪਸ਼ਟਤਾ ਹੈ, ਇੰਨੀ ਸ਼ੁੱਧਤਾ ਹੈ ਕਿ ਉਹ ਚੰਗੇ ਤੇ ਬੁਰੇ ਦਾ ਫਰਕ ਉਸਨੂੰ ਪਤਾ ਹੈ, ਪਾਪ ਪੁੰਨ ਦਾ ਉਸਨੂੰ ਪਤਾ ਹੈ, ਹਿੰਸਾ ਤੇ ਅਹਿੰਸਾ ਦਾ ਉਸਨੂੰ ਪਤਾ ਹੈ, ਸੱਚ ਤੇ ਝੂਠ ਦਾ ਉਸਨੂੰ ਪਤਾ ਹੈ। ਉਸਨੂੰ ਇੰਨੀ ਵਿਵੇਕ ਬੁੱਧੀ ਹੋਣ ਤੋਂ ਬਾਵਜੂਦ ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਦੇ ਵਿੱਚ ਜੀਵਨ ਹੰਢਾਉਂਦਿਆਂ ਹੋਇਆਂ, ਇਸ ਸੰਸਾਰ ਵਿੱਚੋਂ ਹੀ ਉਸ ਅਲੌਕਿਕ ਗਿਆਨ, ਉਹ ਪ੍ਰਕਾਸ਼ ਜੋ ਸੈਭੰਗ ਹੈ, ਸਵੈ ਤੋਂ ਬਣਿਆ ਹੈ, ਆਪਣੇ ਆਪ ਤੋਂ ਬਣਿਆ ਹੈ ਤੇ ਆਪਣੇ ਆਪ ਦੀ ਖੋਜ ਵਿੱਚ ਹੀ ਨਿਕਲ ਪਿਆ ਹੈ ਤੇ ਆਪਣੇ ਆਪ ਦੇ ਵਿੱਚ ਹੀ ਆ ਜਾਣਾ, ਭਾਵ ਪੂਰਨ ਬ੍ਰਹਮ ਅਵਸਥਾ ਨੂੰ ਪ੍ਰਾਪਤ ਕਰ ਲੈਣਾ। ਕਹਿੰਦੇ ਕਬੀਰ ਸੂਖ ਨਾ ਇਹ ਜੁਗ, ਕਹਿੰਦੇ ਕਰੈ ਜੋ ਬਹੁਤੇ ਮੀਤ। ਭਾਈ, ਜਿੰਨਾ ਮਰਜ਼ੀ ਤੂੰ ਆਪਣਾ ਕੁਟੰਬ ਵਧਾ ਲੈ, ਜਿੰਨੇ ਮਰਜ਼ੀ ਤੂੰ ਯਾਰ ਦੋਸਤ ਬਣਾ ਲੈ, ਜਿੰਨਾ ਮਰਜ਼ੀ ਤੂੰ ਸਾਕ ਸੰਬੰਧ ਆਪਣਾ ਜੋੜ ਲੈ, ਕਹਿੰਦੇ ਅਖੀਰ ਵੇਲੇ ਇਹ ਤੇਰੇ ਸਾਥੀ ਨਹੀਂ ਹੋਣਗੇ। ਇਸ ਸੰਸਾਰ ਤੇ ਜੋ ਸਰੀਰ ਆਪਾਂ ਜੀ ਰਹੇ ਹਾਂ, ਇਸ ਸੰਸਾਰ ਦੇ ਰਸ ਪਦਾਰਥਾਂ ਨੂੰ ਭੋਗ ਸਕਦਾ ਹੈ, ਇੱਥੇ ਜੀ ਸਕਦਾ ਹੈ, ਇੱਥੇ ਆਪਣੀ ਮਨਮਾਨੀ ਕਰ ਸਕਦਾ ਹੈ, ਪਰ ਸੱਚੇ ਦੇ ਦਰਬਾਰ ਦੇ ਵਿੱਚ ਸੱਚ ਦੇ ਆਧਾਰ ਤੇ ਨਿਬੇੜਾ ਹੋਣਾ ਹੈ। ਉੱਥੇ ਕਿਸੇ ਦੀ ਪੇਸ਼ੀ ਨਹੀਂ ਚੱਲਦੀ, ਉੱਥੇ ਕਿਸੇ ਦੀ ਸਿਫਾਰਸ਼ ਨਹੀਂ ਚੱਲਦੀ, ਇਹ ਨਹੀਂ ਕਿ ਤੁਹਾਡੇ ਕਰਮਾਂ ਦਾ ਹਿਸਾਬ ਕੋਈ ਹੋਰ ਆ ਕੇ ਭੁਗਤ ਜਾਵੇਗਾ। ਜੋ ਕਰਮ ਤੁਸੀਂ ਸੰਸਾਰ ਦੇ ਵਿੱਚ ਬੀਜੇ ਨੇ, ਉਹਨਾਂ ਨੂੰ ਕੱਟਣਾ, ਉਹਨਾਂ ਨੂੰ ਪ੍ਰਾਪਤ ਕਰਨਾ, ਇਹ ਵੀ ਤੁਹਾਡੇ ਹਿੱਸੇ ਹੀ ਆਵੇਗਾ। ਫਸਲ ਚੰਗੀ ਹੋਵੇ, ਫਸਲ ਮਾੜੀ ਹੋਵੇ, ਇਹ ਤੁਹਾਡੇ ਉੱਤੇ ਡਿਪੈਂਡ ਕਰਦੀ ਹੈ ਕਿ ਤੁਸੀਂ ਉਸਦੀ ਟੇਕ ਕੇਅਰ ਕਿਵੇਂ ਕੀਤੀ ਹੈ, ਸਾਂਭ ਸੰਭਾਲ ਕਿਵੇਂ ਕੀਤੀ ਹੈ ਤੁਸੀਂ ਉਹਦੀ। ਕਹਿੰਦੇ ਕਬੀਰ ਸੂਖ ਨਾ ਇਹ ਜੁਗ ਕਰੇ ਜੋ ਬਹੁਤੇ ਮੀਤ। ਕਹਿੰਦੇ ਜੋ ਚਿਤ ਰਾਖੇ ਏਕ ਸਿਉ ਤੇ ਸੁਖ ਪਾਵੇ ਨੀਤ। ਪਰ ਇਸ ਸੰਸਾਰ ਵਿੱਚ, ਇਸ ਸਮੁੰਦਰ ਵਿੱਚ, ਵਿਕਾਰਾਂ ਰੂਪੀ ਸਮੁੰਦਰ ਵਿੱਚ ਰਹਿ ਰਿਹਾ ਮੇਰਾ ਮਨ, ਰਹਿ ਰਿਹਾ ਮੇਰਾ ਮਨ ਇਸ ਸਰੀਰ ਵਿੱਚ, ਉਹ ਇਹਨਾਂ ਵਿਕਾਰਾਂ ਤੋਂ, ਇਹਨਾਂ ਵਾਸਨਾਵਾਂ ਤੋਂ, ਕਿਸੇ ਦੀ ਨਿੰਦਿਆ ਤੋਂ, ਕਿਸੇ ਦੀ ਉਸਤਤ ਤੋਂ, ਕਿਸੇ ਦੇ ਸੱਚ ਤੋਂ, ਕਿਸੇ ਦੇ ਝੂਠ ਤੋਂ, ਕਿਸੇ ਦੇ ਵੱਡੇ ਤੋਂ, ਕਿਸੇ ਦੇ ਛੋਟੇ ਤੋਂ, ਕਿਸੇ ਦੀ ਜਾਤ ਤੋਂ, ਕਿਸੇ ਦੇ ਪਾਤ ਤੋਂ, ਕਿਸੇ ਦੇ ਕੰਮਾਂ ਕਾਰਾਂ ਤੋਂ, ਕਿਸੇ ਦੇ ਵਿਹਾਰਾਂ ਤੋਂ, ਉਸ ਨੂੰ ਇਸ ਤੋਂ ਕੋਈ ਮਤਲਬ ਨਹੀਂ। ਉਹ ਸੰਸਾਰ ਵਿੱਚ ਆਇਆ ਸਵੈ ਆਪਣੇ ਆਪ ਦੀ ਸੈਭੰ, ਸਵੈ ਪ੍ਰਕਾਸ਼ ਨੂੰ, ਆਪਣੇ ਆਪ ਨੂੰ ਪ੍ਰਕਾਸ਼ਿਤ ਕਰਨ ਲਈ ਇਸ ਸੰਸਾਰ ਵਿੱਚ ਆਇਆ। ਹੁਣ ਉਹ ਇਸ ਸੰਸਾਰ ਦੇ ਵਿੱਚ ਆ ਕੇ ਆਪਣੇ ਆਪ ਨੂੰ ਕਿਸ ਤਰ੍ਹਾਂ ਪ੍ਰਕਾਸ਼ਿਤ ਕਰਦਾ ਹੈ, ਕਿਸ ਤਰ੍ਹਾਂ ਆਪਣੇ ਸਵੈ ਭਾਵ ਆਪਣੇ ਆਪ ਨੂੰ ਮਿਲਦਾ ਹੈ ਤੇ ਆਪਣੇ ਆਪ ਦੇ ਵਿੱਚੋਂ ਮੈਂ ਮੈਂ ਨੂੰ ਖਤਮ ਕਰਕੇ ਤੂੰ ਤੂੰ ਵਾਲੀ ਰੱਟ ਨੂੰ ਕਦੋਂ ਧਾਰਨ ਕਰ ਲੈਂਦਾ ਹੈ, ਇਹ ਉਹਦੇ ਉੱਤੇ ਡਿਪੈਂਡ ਕਰਦਾ ਹੈ। ਸੰਸਾਰ ਵਿੱਚ ਜੋ ਵੀ ਦਿਸਦਾ ਜਾਂ ਅਣਦਿਸਦਾ ਰੂਪ ਹੈ, ਉਸ ਤੂੰ ਦਾ ਹੀ ਰੂਪ ਹੈ। ਭਾਵ ਇੱਕ ਪਰਮੇਸ਼ਵਰ ਹੈ, ਇੱਕ ਵਾਹਿਗੁਰੂ ਹੈ, ਜੋ ਇਸ ਸਾਰੀ ਸ੍ਰਿਸ਼ਟੀ ਨੂੰ ਕ੍ਰੀਏਟ ਕਰਨ ਵਾਲਾ ਹੈ, ਇਸ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਇਸ ਸ੍ਰਿਸ਼ਟੀ ਦੇ ਵਿੱਚ ਰਹਿਣ ਵਾਲੇ ਹਰ ਇੱਕ ਜੀਵ ਜੰਤੂ, ਹਰ ਇੱਕ ਪਦਾਰਥ, ਨਿਰਜੀਵ ਹੋਵੇ ਭਾਵੇਂ ਸਰਜੀਵ ਹੋਵੇ, ਭਾਵੇਂ ਕਿਸੇ ਤਰ੍ਹਾਂ ਦਾ ਹੋਵੇ, ਉਸ ਦੀ ਰਚਨਾ ਉਸ ਅਕਾਲ ਪੁਰਖ ਨੇ ਕੀਤੀ ਹੈ ਤੇ ਹਰ ਇੱਕ ਦੇ ਵਿੱਚ ਜਾਨ ਹੈ। ਹਰ ਇੱਕ ਦਾ ਰੋਜੀ ਦਾ ਪ੍ਰਬੰਧ ਕਰਨ ਵਾਲਾ ਉਹ ਪਰਮੇਸ਼ਵਰ ਆਪ ਹੈ। ਹਰ ਇੱਕ ਨੂੰ ਰੁਤਬਾ ਦੇਣ ਵਾਲਾ, ਹਰ ਇੱਕ ਨੂੰ ਧਨ ਦੇਣ ਵਾਲਾ, ਹਰ ਇੱਕ ਨੂੰ ਉਸ ਦੀਆਂ ਇੱਛਾਵਾਂ ਨੂੰ ਪੂਰਾ ਕਰਨ ਵਾਲਾ ਉਹ ਪਰਮੇਸ਼ਵਰ ਆਪ ਹੈ। ਜੀਵ ਨੂੰ ਸਵਾਸ ਦੇਣ ਵਾਲਾ, ਜੀਵ ਨੂੰ ਪੁੱਤਰ ਦੇਣ ਵਾਲਾ, ਜੀਵ ਨੂੰ ਧਨ ਦੇਣ ਵਾਲਾ, ਜੀਵ ਨੂੰ ਮਾਇਆ ਦੇਣ ਵਾਲਾ, ਜੀਵ ਨੂੰ ਪਤਨੀ ਦੇਣ ਵਾਲਾ ਉਹ ਪਰਮੇਸ਼ਵਰ ਆਪ ਹੈ। ਕਬੀਰ ਸੂਖ ਨਾ ਇਹ ਜੁਗ ਕਰੈ ਜੋ ਬਹੁਤੇ ਮੀਤ। ਜਿਨ੍ਹਾਂ ਨਾਲ ਯਾਰੀ ਦੋਸਤੀ ਮਿੱਤਰਤਾ ਵਧਾ ਕੇ ਬੈਠਾ, ਇਹ ਸਾਥੀ, ਇਹ ਸਾਰਥਕ, ਇਹ ਉਦੋਂ ਹੋਣਗੇ ਜਦੋਂ ਇਹ ਤੇਰੇ ਨਾਲ ਉਸ ਰੱਬ ਦੀ ਖੋਜ ਵਿੱਚ ਨਿਕਲ ਪੈਣਗੇ। ਨਹੀਂ ਜੇ ਇਹ ਰੱਬ ਤੋਂ ਬਿਨਾਂ ਕਿਸੇ ਹੋਰ ਪਾਸੇ ਤੈਨੂੰ ਲੈ ਕੇ ਜਾ ਰਹੇ ਨੇ ਤੇ ਇਹ ਤੇਰੇ ਸਾਰਥਕ ਨਹੀਂ, ਇਹ ਤੇਰੇ ਰਾਹ ਦੇ ਸਭ ਤੋਂ ਵੱਡੇ ਰੋੜੇ ਨੇ। ਹੁਣ ਇਸ ਦਾ ਅਰਥ ਤੁਸੀਂ ਇਹ ਵੀ ਨਾ ਕੱਢ ਲਿਓ ਕਿ ਫਿਰ ਅਸੀਂ ਸਕੇ ਸੰਬੰਧੀ ਰਿਸ਼ਤੇਦਾਰ ਹਾਂ, ਮਾਂ ਪਿਓ, ਮਿੱਤਰ, ਭੈਣ ਭਰਾਵਾਂ ਦੇ ਨਾਲ ਬੋਲਣਾ ਨਹੀਂ ਜਾਂ ਉਹਨਾਂ ਦੇ ਨਾਲ ਵਰਤੋਂ ਵਿਹਾਰ ਨਹੀਂ ਕਰਨੀ। ਭਾਈ ਵਰਤੋਂ ਵਿਹਾਰ ਕਰਨੀ ਹੈ, ਪਰਿਵਾਰ ਵਿੱਚ ਰਹਿਣਾ ਹੈ, ਪਰਿਵਾਰ ਦੀ ਜ਼ਿੰਮੇਵਾਰੀ ਨੂੰ ਸੰਭਾਲਣਾ ਹੈ, ਪਰ ਇਸ ਦੇ ਵਿੱਚ ਰਹਿ ਕੇ ਉਸ ਪਰਮ ਅਵਸਥਾ ਨੂੰ, ਉਸ ਚੌਥੇ ਪਦ ਨੂੰ ਪ੍ਰਾਪਤ ਕਰਨਾ ਹੈ, ਜਿਸ ਚੌਥੇ ਪਦ ਬਾਰੇ ਗੁਰੂ ਸਾਹਿਬ ਜੀ ਨੇ ਗੁਰਬਾਣੀ ਵਿੱਚ ਵੀ ਸਾਨੂੰ ਦੱਸਿਆ। ਉਸ ਬੇਗਮਪੁਰਾ ਵਿੱਚ ਜਾਣਾ ਜਿੱਥੇ ਗਮਾਂ ਦੀ ਜਿਹੜੀ ਬੌਛਾਰ ਹੈ, ਉਹ ਖਤਮ ਹੋ ਜਾਂਦੀ ਹੈ, ਬੇਗਮ ਹੋ ਜਾਂਦਾ ਹੈ। ਕਿਸੇ ਤਰ੍ਹਾਂ ਦਾ ਗਮ, ਕਿਸੇ ਤਰ੍ਹਾਂ ਦੀ ਇੱਛਾ, ਕਿਸੇ ਤਰ੍ਹਾਂ ਦੀ ਆਸ, ਕਿਸੇ ਤਰ੍ਹਾਂ ਦਾ ਵੀ ਕੋਈ ਉਸਦਾ ਕੋਈ ਸਵਾਰਥ ਨਹੀਂ ਰਹਿ ਜਾਂਦਾ ਵੀ ਜਿਸ ਨੂੰ ਪ੍ਰਾਪਤ ਕਰਨ ਦੇ ਲਈ ਉਹ ਕੁਝ ਹੋਰ ਮੰਗਦਾ ਪਰਮੇਸ਼ਵਰ। ਉਹ ਪਰਮੇਸ਼ਵਰ ਦੇ ਨਾਮ ਵਿੱਚ ਰੰਗਿਆ ਰਹਿੰਦਾ ਹੈ, ਸਿਰਫ ਪਰਮੇਸ਼ਵਰ ਦੇ ਨਾਮ ਦੀ ਹੀ ਮੰਗ ਕਰਦਾ ਹੈ। ਸੋ ਇਸ ਕਰਕੇ ਭਾਗਾਂ ਵਾਲਿਓ, ਜਿੰਨਾ ਹੋ ਸਕਦਾ ਹੈ ਗੁਰਬਾਣੀ ਨਾਲ ਜੁੜੋ, ਗੁਰਬਾਣੀ ਨੂੰ ਪੜ੍ਹੋ, ਆਪ ਗੁਰਬਾਣੀ ਦੇ ਵਿਚਾਰ ਕਰੋ ਤੇ ਗੁਰਬਾਣੀ ਦੇ ਵਿਚਾਰ ਨੂੰ ਆਪਣੇ ਜੀਵਨ ਦੇ ਵਿੱਚ ਢਾਲਣ ਦਾ ਯਤਨ ਕਰੋ। ਤੇ ਫਿਰ ਤੁਹਾਨੂੰ ਜਿਹੜਾ ਕੀ ਹੈ, ਜੋ ਸਾਡੇ ਵਿੱਚ ਇੱਕ ਇਹੋ ਜਿਹੀ ਦੀਵਾਰ ਹੈ, ਕੂੜੇ ਕੀ ਪਾਲ ਜਿਹੜੀ ਹੈ, ਝੂਠ ਦੀ ਜਿਹੜੀ ਦੀਵਾਰ ਹੈ, ਉਹ ਜਿਹੜੀ ਸਾਡੇ ਪ੍ਰਭੂ ਦੇ ਮਿਲਾਪ ਦੇ ਵਿੱਚ ਤੇ ਇਸ ਮਨ, ਜਿਹੜੀ ਆਤਮਾ, ਜਿਹੜੀ ਜਿੰਦ ਹੈ, ਇਸ ਦੇ ਮਿਲਾਪ ਦੇ ਵਿੱਚ ਜਿਹੜੀ ਉਹ ਅੜਚਨ ਹੈ, ਉਹ ਹੈ ਝੂਠ। ਜਿਸ ਦਿਨ ਸਾਡੀ ਜ਼ਿੰਦਗੀ ਦੇ ਵਿੱਚੋਂ ਝੂਠ ਖਤਮ ਹੋ ਗਿਆ, ਉਸ ਦਿਨ ਸਾਨੂੰ ਸੱਚੇ ਪਰਮਾਨੰਦ ਦੀ ਪ੍ਰਾਪਤੀ ਹੋ ਜਾਵੇਗੀ, ਪਰਮ ਅਵਸਥਾ ਦੀ ਪ੍ਰਾਪਤੀ ਹੋ ਜਾਵੇਗੀ, ਆਤਮ ਗਿਆਨ ਦੀ ਪ੍ਰਾਪਤੀ ਹੋ ਜਾਵੇਗੀ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ, ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।